ਚੱਪੜਚਿੜੀ ਦਾ ਮੈਦਾਨ ਮਿੱਥਿਆ ਗਿਆ। ਸਾਰੇ ਸਿੱਖ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ ਇਕੱਠੇ ਹੋਏ ਤੇ ਫਿਰ ਉਹ ਲਕਸ਼ ਧਰਮ ਚਲਾਵਨ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ, ਦੁਸ਼ਟਾਂ ਦੀਆਂ ਜੜ੍ਹਾਂ ਪੁੱਟਣੀਆਂ, ਅਰਦਾਸਾ ਸੋਧਿਆ, ਮੈਦਾਨੇ ਜੰਗ ਵਿੱਚ ਡੰਕਾ ਵੱਜਿਆ ਜੰਗ ਦਾ। ਤੇ ਬਹੁਤ ਵੱਡਾ ਦਲ ਸੀ ਵਜੀਦੇ ਦੇ ਕੋਲ। ਜਲੰਧਰ ਦਾ ਸੂਬਾ, ਕਸ਼ਮੀਰ ਦਾ ਸੂਬਾ, ਲਾਹੌਰ ਦਾ ਸੂਬਾ ਜ਼ਬਰਦਸਤ ਖਾਨ, ਸ਼ੇਰ ਅਫਗਾਨ ਕਸ਼ਮੀਰ ਦਾ ਸੂਬਾ, ਮਲੇਰਕੋਟਲੀਆ ਸ਼ੇਰ ਮੁਹੰਮਦ ਖਾਨ, ਇਹ ਸਾਰੀਆਂ ਫੌਜਾਂ ਨਾਲ ਲੈ ਕੇ ਚੱਪੜਚਿੜੀ ਦੇ ਮੈਦਾਨ 'ਚ ਵਜੀਦਾ ਇੰਨਾ ਹੰਕਾਰਿਆ ਹੋਇਆ, ਉਹ ਕਹਿੰਦਾ ਸਿੱਖ ਹੀ ਮੇਰੇ ਸਾਹਮਣੇ ਖੜੇ ਨੇ। ਤੇ ਗੱਲ ਇਹ ਨਹੀਂ ਕਿ ਹਥਿਆਰ ਕਿੰਨੇ ਆ, ਗੱਲ ਇਹ ਨਹੀਂ ਕਿ ਬੰਦੇ ਕਿੰਨੇ ਆ, ਗੱਲ ਇਹ ਕਿ ਜਜ਼ਬਾ ਕਿੰਨਾ ਹੈ। ਉਹ ਜਜ਼ਬਾ ਜਿਹਨੇ ਸਾਢੇ ਸੱਤ ਸੌ ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਖਾਲਸਾ ਰਾਜ ਸਥਾਪਿਤ ਕੀਤਾ। ਮੋਹਾਲੀ ਦੇ ਕੋਲ ਲਾਂਡਰਾਂ ਦੇ ਨੇੜੇ ਚੱਪੜਚਿੜੀ ਦਾ ਉਹ ਵੱਡਾ ਮੈਦਾਨ ਅੱਜ ਵੀ ਮੌਜੂਦ, ਉਹ ਜੰਡ ਅੱਜ ਵੀ ਮੌਜੂਦ, ਕਿਉਂਕਿ ਇਹ ਕਾਲਪਨਿਕ ਗੱਲਾਂ ਨਹੀਂ ਹੈ, ਕੋਈ ਲੱਖਾਂ ਸਾਲਾਂ ਦੀਆਂ ਮਿਥਿਹਾਸ ਨਹੀਂ ਹੈ। ਉਹ ਜੰਡ ਅੱਜ ਮੌਜੂਦ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਘੋੜਾ ਬੰਨ੍ਹਿਆ ਸੀ। ਉਹ ਵੱਖਰੀ ਗੱਲ ਹੈ ਕਿ ਅਸੀਂ ਸੰਭਾਲ ਪਾ ਰਹੇ ਹਾਂ ਕਿ ਨਹੀਂ, ਉਹ ਅਗਲਾ ਵਿਸ਼ਾ ਹੈ। ਇੱਥੇ ਦਲ ਇਕੱਠਾ ਹੁੰਦਾ, ਪੰਥ ਇਕੱਠਾ ਹੁੰਦਾ ਹੈ, ਜਜ਼ਬਾ ਲਬਾ ਲਬ ਹੈ, ਗਹਿ ਗੱਚ ਜੰਗ ਹੁੰਦੀ ਹੈ। ਵਜੀਦੇ ਦੇ ਉੱਤੇ ਵਾਰ ਕਰਦੇ ਭਾਈ ਫਤਿਹ ਸਿੰਘ ਹਾਥੀ ਤੋਂ ਲਾਹ ਲੈਂਦੇ ਆ। ਤੇ ਇਤਿਹਾਸਕਾਰ ਇਹ ਵੀ ਕਹਿੰਦੇ ਆ ਕਿ ਘੋੜਿਆਂ ਪਿੱਛੇ ਪਾ ਕੇ ਘੜੀਸਿਆ ਤੇ ਫਿਰ ਸਾਹ ਟੁੱਟ ਰਿਹਾ ਤੇ ਇਹਨੂੰ ਰੁੱਖ ਦੇ ਨਾਲ ਟੰਗ ਦਿੱਤਾ। ਅੰਤ ਹੋਇਆ, ਪ੍ਰਾਣ ਨਿਕਲੇ। ਇਸ ਜ਼ਾਲਮ ਨੂੰ ਨਾ ਧਰਤੀ ਨਸੀਬ ਹੋਈ, ਨਾ ਅਸਮਾਨ ਨਸੀਬ ਹੋਇਆ, ਅੱਧ ਵਿਚਾਲੇ ਲਟਕਦਿਆਂ ਦੇ ਪ੍ਰਾਣ ਨਿਕਲੇ। ਬਾਰਾਂ ਮਈ ਸਤਾਰਾਂ ਸੌ ਦਸ ਨੂੰ ਸਰਹੰਦ ਸੋਧੀ, ਵਜੀਦਾ ਸੋਧਿਆ ਤੇ ਚੌਦਾਂ ਮਈ ਨੂੰ ਖਾਲਸਾ ਫੌਜਾਂ ਸਰਹੰਦ 'ਚ ਦਾਖਲ ਹੋਣ ਲਈ ਆਉਂਦੀਆਂ।